ਬਟਾਲਾ ਦੇ ਕਾਦੀਆਂ ਰੋਡ ਸਥਿਤ ਇੱਕ ਦਰਦਨਾਕ ਹਾਦਸਾ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਕਈ ਲੋਕਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇੱਕ ਨਿੱਜੀ ਕੰਪਨੀ ਦੀ, ਰਾਜਧਾਨੀ ਨਾਂ ਦੀ ਨਿੱਜੀ ਕੰਪਨੀ ਦੀ ਬੱਸ, ਜੋ ਕਿ ਬਟਾਲਾ ਤੋਂ ਮੋਹਾਲੀ ਜਾ ਰਹੀ ਸੀ, ਜਿਸ ਦੇ ਵਿੱਚ ਕਈ ਲੋਕ ਸਵਾਰ ਸਨ, ਉਹ ਜਦੋਂ ਪਿੰਡ ਸ਼ਾਹਬਾਦ ਤੋਂ ਲੰਘਣ ਲੱਗੀ ਤਾਂ ਇੱਕ ਬਾਈਕ ਸਵਾਰ ਨੂੰ ਬਚਾਉਂਦੇ ਹੋਏ ਉਹ ਬੱਸ ਅੱਡੇ ਦੀ ਇਮਾਰਤ ਦੇ ਵਿੱਚ ਜਾ ਵੱਜੀ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਸ ਹਾਦਸਾ ਹੋਇਆ, ਇੱਕ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੇ ਦੌਰਾਨ ਵਾਪਰਿਆ ਹੈ। ਹਾਦਸਾ ਇੰਨਾ ਭਿਆਨਕ ਸੀਗਾ ਕਿ ਇਮਾਰਤ ਦਾ ਲੈਂਟਰ ਬੱਸ ਦੇ ਵਿੱਚ ਜਾ ਵੜਿਆ, ਜਿਸ ਕਾਰਨ ਬੱਸ ਦੇ ਵਿੱਚ ਬੈਠੇ ਕਈ ਲੋਕਾਂ ਦੀ ਮੌਤ ਹੋ ਗਈ ਅਤੇ ਕਈ ਲੋਕ ਗੰਭੀਰ ਰੂਪ ਦੇ ਨਾਲ ਘਾਇਲ ਹੋ ਗਏ, ਜਿਨ੍ਹਾਂ ਦਾ ਇਲਾਜ ਗੁਰੂ ਨਾਨਕ ਦੇਵ ਹਸਪਤਾਲ ਅਤੇ ਅਮਨਦੀਪ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। ਇਸ ਮੌਕੇ ਇਸ ਮੌਕੇ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੀ ਇਸ ਮੌਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਵੀ ਮਰੀਜ਼ਾਂ ਦਾ ਹਾਲ-ਚਾਲ ਜਾਣਨ ਲਈ ਹਸਪਤਾਲ ਦਾ ਦੌਰਾ ਕੀਤਾ। ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਸੋ ਅੱਜ ਬਹੁਤ ਹੀ ਅਨਫੋਰਚੂਨੇਟ ਇੱਕ ਟ੍ਰੈਜੇਡੀ ਜਿਹੜੀ ਹੋਈ ਹੈ, ਬੱਸ ਐਕਸੀਡੈਂਟ ਹੋਇਆ ਸੀਗਾ, ਅ, ਜਿਹੜੀ ਬੱਸ ਗੁਰਦਾਸਪੁਰ 'ਚ ਐਕਸੀਡੈਂਟ ਗ੍ਰਸਤ ਹੋਈ ਸੀਗੀ। ਉਹਨਾਂ ਦੇ ਕੁਝ ਪੇਸ਼ੈਂਟਸ ਜਿਹੜੇ ਹੈ ਇੱਥੇ ਰੈਫਰ ਹੋਏ ਸੀਗੇ। ਸੋ ਕੁਝ ਪੇਸ਼ੈਂਟ ਸਾਡੇ ਇੱਥੇ ਹੈਗੇ ਆ, ਕੁਝ ਅਮਨਦੀਪ ਹਸਪੀਟਲ 'ਚ ਹੈਗੇ ਆ ਮੌਜੂਦ, ਤੇ ਇੱਥੇ ਇਹਨਾਂ ਨੂੰ ਵਧੀਆ ਇਲਾਜ ਇੱਥੇ ਮਿਲ ਰਿਹਾ ਹੈਗਾ ਐਂਡ ਜੋ ਵੀ ਇਹਨਾਂ ਦਾ ਟ੍ਰੀਟਮੈਂਟ ਹੈ ਉਹ ਉਹ ਕੰਪਲੀਟਲੀ ਫ੍ਰੀ ਆਫ ਕਾਸਟ ਹੋਏਗਾ। ਐਂਡ ਜਿਹੜੇ ਇਹਨਾਂ ਦੇ ਪੇਸ਼ੈਂਟਸ ਦੇ ਨਾਲ ਅਟੈਂਡੈਂਟਸ ਵੀ ਹੈਗੇ ਹੈ, ਉਹਨਾਂ ਨੂੰ ਵੀ ਅਸੀਂ ਅ, ਇਹੀ ਤਸੱਲੀ ਦਿੱਤੀ ਹੈਗੀ ਹੈ that best ਇੱਥੇ ਹੈਡਸ ਆਫ ਡਿਪਾਰਟਮੈਂਟਸ ਜਿਹੜੇ ਨੇ ਹਸਪੀਟਲ ਦੇ, ਉਹ ਆਪ ਇਹਨਾਂ ਕੇਸਿਸ ਨੂੰ ਟਰੀਟ ਕਰ ਰਹੇ। ਸੋ ਇੱਥੇ ਜਿਹੜੇ ਪੇਸ਼ੈਂਟਸ ਆਪਣੇ ਸ- ਅ, ਅੰਮ੍ਰਿਤਸਰ ਹਸਪੀਟਲ ਦੇ ਵਿੱਚ ਹੈ, ਜੀਐਮਸੀਐਚ ਦੇ ਵਿੱਚ, ਉਹ ਸੀਰੀਅਸ ਨਹੀਂ ਹੈਗੇ। ਜਿਹੜਾ ਇੱਕ ਪੇਸ਼ੈਂਟ ਅਮਨਦੀਪ ਹਸਪੀਟਲ ਗਿਆ ਹੈ, ਉਹ ਸੀਰੀਅਸ ਹੈਗੇ ਹੈ। ਅਸੀਂ ਜਲਦੀ ਇੱਕ ਨੰਬਰ ਵੀ ਰਿਲੀਜ਼ ਵੈਸੇ ਕਰ ਦਿੰਦੇ ਹਾਂ, ਜਿਹੜੇ ਵੈਸੇ ਤਾਂ ਅਟੈਂਡੈਂਟਸ ਹਰੇਕ ਤੇ ਪਹੁੰਚ ਗਏ ਹੈ। So I think more or less it is under control and of course ਅਸੀਂ ਪ੍ਰੇ ਜ਼ਰੂਰ ਕਰਦੇ ਕਿ ਇਹਨਾਂ ਦੀ ਫੁੱਲ ਰਿਕਵਰੀ ਜਲਦੀ ਹੋ ਜਾਏ।
ਮੈਮ, ਕਾਰਨ ਪਤਾ ਲੱਗਾ ਐਕਸੀਡੈਂਟ ਕੀ ਕਾਰਨ ਰਿਹਾ?
ਨਹੀਂ, I don't have those details. ਉਹ ਹਾਲੇ ਮੇਰੇ ਕੋਲ ਡਿਟੇਲਸ ਨਹੀਂ ਹੈਗੀਆਂ, ਬਟ this ਵਾਸ ਜਿਹੜੇ ਪੇਸ਼ੈਂਟਸ ਇੱਥੇ ਰੈਫਰ ਹੋਏ ਆ, ਉਹ ਬਿਲਕੁਲ I can assure ਕਿ ਇੱਕਦਮ ਠੀਕ ਹੋ ਜਾਣਗੇ ਐਂਡ ਇੱਕ ਜਿਹੜੇ ਸੀਰੀਅਸ ਹੈਗੇ, ਮੈਂ ਉਹਨਾਂ ਨੂੰ ਵੀ ਵਿਜ਼ਿਟ ਕਰ ਰਹੀ ਹੈ, ਬਟ ਉਹਨਾਂ ਦਾ ਪੂਰਾ ਇਲਾਜ ਜਿਹੜਾ ਹੈ ਸਰਕਾਰ ਵੱਲੋਂ ਕਰਾਇਆ ਜਾਏਗਾ ਐਂਡ ਕੋਈ ਇੱਦਾਂ ਦਾ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਆਪਣਾ ਇਲਾਜ ਕਰਾਉਣ ਦੇ ਵਿੱਚ। ਸੋ ਇਹ ਇਹ ਚੀਜ਼ ਹੈ ਫॉर ਅੰਮ੍ਰਿਤਸਰ।
ਮੈਮ, ਜਿਹੜੇ ਪ੍ਰਾਈਵੇਟ ਹਸਪੀਟਲ ਵਿੱਚ ਆ, ਉਹਨਾਂ ਦਾ ਇਲਾਜ ਵੀ ਫ੍ਰੀ ਹੋਏਗਾ?
ਜੀ, ਅ, ਜਿੱਦਾਂ ਮਾਨਯੋਗ ਸੀਐਮ ਸਰ ਦੇ ਸਾਨੂੰ ਹੁਕਮ ਵੀ ਇਹੀ ਹੋਏ ਨੇ ਕਿ ਅ, ਕਿਸੇ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਨਾ ਆਵੇ, ਅਸੀਂ ਬੈਸਟ ਇਲਾਜ ਜੋ ਹੈ ਅ, ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਉਹਨਾਂ ਦਾ ਵੀ ਇਲਾਜ ਜਿਹੜਾ ਹੈ ਫ੍ਰੀ ਆਫ ਕਾਸਟ ਅਸੀਂ ਕਰਾਵਾਂਗੇ, ਕੋਈ ਉਹਨਾਂ ਨੂੰ ਦਿੱਕਤ ਵਾਲੀ ਗੱਲ ਨਹੀਂ ਹੋਏਗੀ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।